ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਗੋਭੀ ਤੇ ਮਿੱਟੀ ਲਾਉਣ ਲੱਗ ਰਹੇ ਹਾਂ ਅੱਜ ਤੇ ਬੜਾ ਜ਼ੋਰ ਲੱਗ ਰਿਹਾ, ਮੁੜਕੋ ਮੁੜਕੀ ਹੋ ਰਹੇ ਆ ਬਾਈ ਜੀ। ਕੱਲ੍ਹ ਗੋਡੀ ਸੀ ਤੇ ਅੱਜ ਮਿੱਟੀ ਲਾਉਣ ਲੱਗ ਰਹੇ ਆ। ਕਿਉਂ ਸਿਕੰਦਰ ਸਾਹਿਬ?
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਬਾਈ? ਸਾਰੇ ਠੀਕ ਠਾਕ ਹੋ?
ਤੇ
ਗੋਭੀ ਰਹਿ ਗਈ ਸੀ ਬਾਈ ਗੁੱਡਣ ਵਾਲੀ ਯਾਰ ਕੱਲ੍ਹ ਆਪਣੀ, ਅੱਜ ਗੁੱਡਦੇ ਆ ਫਿਰ।
ਗੋਭੀ ਸਾਡੀ ਗੋਭੀ ਸਾਡੀ ਭਾਈ ਵਧੀਆ ਹੋ ਗਈ, ਗੋਭੀ ਸਾਡੀ ਵਧੀਆ ਹੋ ਗਈ ਭਾਈ।
ਮੈਂ ਆਖਿਆ ਮੈਂ ਚੱਲ ਗੁੱਡ ਲਈਏ।
ਤੇ ਹੁਣ 15-20 ਦਿਨਾਂ ਨੂੰ ਤਿਆਰ ਹੈ ਇਹ।
ਗੋਭੀ ਤਿਆਰ ਆ ਬਾਈ ਆਪਣੀ।
ਤੇ ਹਾਂ, ਬਿਨਾਂ ਰੇਹ ਸਪਰੇਅ ਤੋਂ ਗੋਭੀ ਹੈ ਬਾਈ, ਵਾਰ-ਵਾਰ ਕਹਿੰਦੇ ਅਸੀਂ। ਤੇ ਆਪਦਾ ਫਾਟਕਾਂ ਤੇ ਲਾਵਾਂਗੇ ਰੇਹੜੀ ਤੇ ਸਾਰੇ ਦੋਸਤ ਮਿੱਤਰਾਂ ਆ ਜਾਣਾ ਉੱਥੇ, ਜਾਂ ਨਾਲੇ ਤੇ ਲਾਵਾਂਗੇ ਜਾਂ ਫਾਟਕਾਂ ਤੇ ਲਾਵਾਂਗੇ ਭਾਈ। ਠੀਕ ਹੈ ਜੀ, ਹੋਰ ਸੁਣਾਓ, ਸਾਰੇ ਖੈਰੀਅਤ ਹੈ? ਸਭ ਠੀਕ ਠਾਕ ਹੋ ਬਾਈ ਜੀ? ਤੇ ਗਾਜਰਾਂ ਵੀ ਨੇ ਆਪਣੇ ਕੋਲੇ ਬਾਈ, 3 ਕਨਾਲਾਂ ਗਾਜਰਾਂ ਦੀਆਂ ਨੇ। ਤੇ ਗਾਜਰਾਂ ਦਾ ਤਾਂ ਮਿੱਟੀ ਲੱਗਦੀ ਨਹੀਂ, ਗੋਭੀ ਤੇ ਬਸ ਹੁਣ ਮਿੱਟੀ ਲਾਤੀ, ਮੁੜ ਕੇ ਲੋੜ ਨਹੀਂ ਬਾਈ, ਹੁਣ ਤਾਂ ਇਹ ਬਸ ਫੁੱਲੇ ਆ ਜਾਣਗੇ। ਠੀਕ ਹੈ ਜੀ। ਤੇ ਬਸ ਹੋਰ ਗੰਢਿਆਂ ਦੀ ਫੱਕ ਖਣਾ ਦੀ ਬਾਈ, ਮਿਰਚਾਂ ਵਧੀਆ ਹੋ ਰਹੀਆਂ ਨੇ, ਗੰਢੇ ਲਾਵਾਂਗੇ ਬਾਈ 3 ਕਨਾਲਾਂ। ਤੇ ਹੁਣ ਤਾਂ ਸਬਜ਼ੀ 'ਚ ਹੀ ਪਾਵਾਂਗੇ ਬਾਈ ਜੀ, ਹੈ ਨਾ। ਜੀਰੀ ਜੂਰੀ ਦਾ ਕਿਹੜਾ ਉਹ ਹੈ, ਡੂਢ ਦੋ ਕਿੱਲੇ ਲਾ ਲਿਆ ਕਰਾਂਗੇ, ਆਪਦਾ ਕਰ ਕਿੱਤਾ ਕਰੀ ਜਾਇਆ ਕਰਾਂਗੇ ਬਾਈ, ਵਾਧੂ ਹੈ, ਮੁੱਕਦਾ ਨਹੀਂ। ਤੇ ਮੇਰੀ ਇੱਕ ਹੋਰ ਬੇਨਤੀ ਹੈ ਬਾਈ ਸਾਰਿਆਂ ਨੂੰ, ਸਪੈਦਾ ਜ਼ਰੂਰ ਲਾਓ, ਠੀਕ ਹੈ। 100-100 200-200 ਸਪੈਦਾ ਵੱਟਾਂ 'ਤੇ ਲਾਓ ਲਾਜ਼ਮੀ, ਤੇ ਬਹੁਤ ਵਧੀਆ ਇਹ 3-4 ਸਾਲਾਂ 'ਚ ਵਧੀਆ ਹੋ ਜਾਂਦਾ ਹੈ। ਤੇ ਆਪਦਾ ਬੜਾ ਉਹ ਚੰਗੇ ਪੈਸੇ ਬਣ ਜਾਂਦੇ ਨੇ ਬਾਈ। 3-4 ਕਿੱਲਿਆਂ ਦੀ ਵਾਹੀ 'ਤੇ ਨਾ ਟੇਢੇ ਮੇਢੇ ਜਿਹੇ ਲਾ ਕੇ ਰੱਖੋ ਸਪੈਦੇ, ਜਾਮਣਾ, ਅਮਰੂਦ, ਇਹ ਚੀਜ਼ਾਂ ਲਾਜ਼ਮੀ ਲਾਓ ਜੀ ਆਪਦੇ ਖੇਤ 'ਚ, ਜਿੱਥੇ ਸਬਜ਼ੀ ਲਾਉਂਦੇ ਹੋ। ਇਹ ਚੀਜ਼ਾਂ ਹੋਣੀਆਂ ਜ਼ਰੂਰੀ ਨੇ ਬਾਈ। ਨਹੀਂ ਇੱਕ ਇੱਕ ਪੇਡਾ, ਦੋ ਦੋ ਪੇਡੇ ਫਲਾਂ ਦੇ ਹੋਣੇ ਜ਼ਰੂਰੀ ਨੇ। ਠੀਕ ਹੈ ਜੀ। ਸਾਰਿਆਂ ਨੂੰ ਫਿਰ ਮੋਟਰਾਂ 'ਤੇ ਲਾਓ ਪੰਜ ਪੰਜ ਪੇਡੇ, ਠੀਕ ਹੈ। ਨਾਲੇ ਤਾਂ ਬਾਈ ਵਾਤਾਵਰਨ ਸਾਫ਼ ਸ਼ੁੱਧ, ਤੇ ਨਾਲੇ ਆਪਣਾ ਖਾਣਾ, ਆਪਣਾ ਤੇਰਾ ਫਲ ਬੱਚਿਆਂ ਨੂੰ ਘਰੇ ਲਿਜਾਣ ਵਾਸਤੇ ਇੱਕ ਦੋ ਕੰਨੂਆਂ ਦੇ ਲਾ ਦਿਓ, ਅਮਰੂਦਾਂ ਦੇ ਲਾ ਦਿਓ, ਬੇਰੀ ਲਾ ਦਿਓ, ਠੀਕ ਹੈ। ਅੱਠੋਂ ਪਹਿਰ ਜਿਹੜਾ ਖੇਤੋਂ ਫਲ ਨਾ ਮੁੱਕੇ, ਬੰਦਾ ਰੋਜ਼ ਸਵੇਰੇ ਖੇਤ ਵਗ ਜੇ ਤੇ ਨਾਲੇ ਖੇਤ ਸੈਰ ਕਰ ਆਵੇ ਜਾ ਕੇ, ਨਾਲੇ ਆਪਦਾ ਫਲ ਫਰੂਟ ਤੋੜ ਲਿਆਵੇ। ਤੇ ਥੋੜ੍ਹੀ ਘਾਣੀ ਸਬਜ਼ੀ ਲਾਓ ਬਾਈ ਆਪਣੇ ਆਪਦੇ ਜੋਕਰੀ, ਠੀਕ ਹੈ। 2 ਮਰਲੇ 4 ਮਰਲੇ ਇੰਨੀ ਕੁ ਤਾਂ ਜ਼ਰੂਰੀ ਹੈ ਲਾਉਣੀ, ਕਿਉਂ ਦੇਸੀ ਸਬਜ਼ੀ ਆਪਦੀ ਘਰ ਦੀ ਖੁਰਾਕ। ਊਂ ਤਾਂ ਸਾਰੀ ਜ਼ਹਿਰ ਭੌਰ ਹੈ ਕੰਮ, ਹੈ ਨਾ, ਪਰ ਫੇਰ ਵੀ ਮਾੜਾ ਮੋਟਾ ਪਤਾ ਦੇਸੀ ਸਬਜ਼ੀ ਦਾ ਲਾ ਕੇ ਤਰੀਕਾ ਆਪਣਾ ਖਾ ਸਕਦੇ ਹੋ ਵਧੀਆ। ਕਿਉਂ ਸਿਕੰਦਰ ਸਾਹਿਬ?
ਹਾਂਜੀ ਹਾਂਜੀ ਬਾਈ ਜੀ, ਬਿਲਕੁਲ।
ਸਹੀ ਹੈ।
ਹਾਂਜੀ।
ਤੇ ਸਿਕੰਦਰ ਸਾਹਿਬ ਆ ਰਹੇ। ਸਿਕੰਦਰ ਸਾਹਿਬ, ਇੱਕ ਔਲੀ ਕੇ ਮਿੱਟੀ ਲਾਵਾ, ਮੈਂ ਤਿੰਨ ਕੇ ਲਾ ਦੂੰ।
ਕੀ ਹਾਲ ਨੇ ਬਾਈ? ਸਾਰੇ ਠੀਕ ਠਾਕ ਹੋ?
ਜਾਂ ਤੂੰ ਇੱਕ ਔਲੀ ਤੇ ਇੱਕ ਔਲੀ ਤੇ ਫਿਰਦਾ ਰਵਾ ਤੇ ਮੈਂ ਤਿੰਨ ਔਲੀਆਂ ਤੇ ਲਾ ਦੂੰ ਬਾਈ।
ਹੌਲੀ ਹੌਲੀ ਲੱਗ ਰਹੇ ਆ ਬਾਈ ਯਾਰ। ਬਾਈ ਤਿੰਨ ਔਲੀਆਂ ਤੇ ਲਾ ਦਿੰਦਾ, ਮੈਂ ਇੱਕ
ਤੇ ਇੱਕ ਤੇ ਖੜਿਆ ਰਵਾ ਦੇਖ। ਹੈਂ, ਸ਼ਰਤ ਲੱਗ ਰਹੀ ਹੈ।
ਚੱਲ ਹੌਲੀ ਹੌਲੀ ਦੋਨੇ ਲਾ ਦਾਂਗੇ।
ਸ਼ਰਤ ਲੱਗ ਰਹੀ ਹੈ ਮਾਰੀ ਵੀ ਦੇਖਾਂ ਕਿਹੜਾ ਲਾਏਗਾ ਪਹਿਲਾਂ। ਔਲੀਆਂ ਵੰਡ ਰੱਖੀਆਂ ਮੈਨੇ।
ਔਲੀਆਂ ਵੰਡੀਆਂ ਹੋਈਆਂ ਨੇ, ਸ਼ਰਤ ਲੱਗੀ ਹੋਈ ਹੈ ਬਾਈ। ਇੱਕ ਨਾ ਵੀਰ ਬਣ ਕੇ ਯਾਰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਵੱਧ ਤੋਂ ਵੱਧ ਤੇ ਚੈਨਲ ਨੂੰ ਸਬਸਕ੍ਰਾਈਬ ਕਰ
ਸਬਸਕ੍ਰਾਈਬ ਕਰ ਲਓ। ਇਹ ਵੀਡੀਓ ਤਾਂ ਵੀਰ ਬਣ ਕੇ ਅੱਗੇ ਸ਼ੇਅਰ ਕਰ ਦਿਆ ਕਰੋ, ਕੁਛ ਨਹੀਂ ਲੱਗਦਾ। ਤੇ ਆਪਣਾ ਕਮੈਂਟ ਕਰ ਦਿਆ ਕਰੋ ਮਾੜਾ ਮੋਟਾ ਜਿਹਾ।
ਵੀਡੀਓ ਤੁਹਾਡੇ ਵਾਸਤੇ ਹੋਰ
ਠੀਕ ਆ, ਉਹ ਕਮੈਂਟ ਉਹੀ ਕਰ ਦਿਆ ਕਰੋ ਜਿਹੜਾ ਗੂਠੇ ਵਾਲਾ ਹੁੰਦਾ ਬਸ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ, ਇਹ ਤੁਹਾਨੂੰ ਬੇਨਤੀ ਹੈ।
ਚੈਨਲ ਸਬਸਕ੍ਰਾਈਬ ਕਰ ਲਓ ਬਾਈ।
ਸਬਸਕ੍ਰਾਈਬ ਕਰ ਲਓ ਬਸ।
ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ।
ਠੀਕ ਹੈ ਜੀ, ਇਹ ਬੇਨਤੀ ਹੈ ਕਿਉਂਕਿ ਮਾੜਾ ਜਿਹਾ ਸਬਸਕ੍ਰਾਈਬ ਦਾ ਬਟਨ ਹੈ ਦੱਬਣਾ ਤੇ ਇਹ ਵੀਰ ਬਣ ਕੇ ਕਰੋ। ਠੀਕ ਹੈ ਜੀ, ਸਾਰਿਆਂ ਨੂੰ ਫਿਰ ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।